ਹੈਲੋ, ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਆਪਾਂ ਲੈ ਕੇ ਆ ਗਏ ਹਾਂ ਵਲੌਗ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਣੇ ਪਿਛਲੀ ਵਾਰ ਤੋਂ ਦੇਖਿਆ ਹੋਣਾ ਕਿ ਬਾਬਾ ਜੀ ਦਾ ਪਾਠ ਸੀ, ਉਹ ਤੋਂ ਪਿਛਲੇ ਵਲੌਗ 'ਚ ਆਪਾਂ ਸ਼ਾਪਿੰਗ ਵਲੌਗ ਬਣਾਇਆ ਸੀ। ਤਾਂ ਅੱਜ ਫੇਰ ਸ਼ਾਪਿੰਗ ਵਲੌਗ ਬਣਾ ਰਹੇ ਹਾਂ ਤੇ ਜੋ ਜੋ ਆਪਣੀਆਂ ਚੀਜ਼ਾਂ ਰਹਿ ਗਈਆਂ ਨੇ, ਮੰਨ ਲਓ ਜਦੋਂ ਦੂਜਾ ਗੇੜਾ ਲੱਗ ਗਿਆ, ਉਦੋਂ ਜੁੱਤੀਆਂ ਨਹੀਂ ਮਿਲੀਆਂ, ਜੈਕਟ ਵਗੈਰਾ ਨਹੀਂ ਲਿੱਤੇ ਤੇ ਸਾਰੀ ਫੈਮਿਲੀ ਦੀ ਜੁੱਤੀਆਂ ਲੈਣ ਵਾਲੀਆਂ, ਇਹ ਜੋ ਜੋ ਥੋੜਾ ਥੋੜਾ ਸਮਾਨ ਰਹਿ ਗਿਆ ਤੇ ਜੋ ਜੋ ਲੈਣਾ ਹਨਾ
ਮੈਂ ਕਿਹਾ ਪਾਣੀ ਪੂਣੀ ਅਗਲੇ ਕਹਿਣਗੇ ਪਿਆਓ ਤੇ ਫਿਰ ਕਿੱਥੋਂ ਪਿਆਵਾਂਗੇ ਭਾਬੀ ਹੋਰ
ਆਪਾਂ ਲੈਣਾ। ਤੇ ਅੱਜ ਵੇਖਦੇ ਆਪਾਂ ਹੁਣ ਜੁੱਤੀਆਂ ਲੈਣ ਆ ਗਏ ਹਾਂ ਤੇ ਮੇਰੇ ਮੈਨੂੰ ਜਿੱਦਾਂ ਜੁੱਤੀ ਪਸੰਦ ਆ, ਵੇਖਦੇ ਹਾਂ ਮਿਲਦੀ ਆ ਜਾਂ ਨਹੀਂ।
ਨਸਦਾ ਉਹ ਡੱਕ ਉੱਥੇ ਡਿੱਗੀ।
ਡਿੱਗ ਗਿਆ ਭਰਾਵਾ। ਹੁਣ ਬਾਈ ਨੂੰ ਤਾਂ ਬਾਈ ਨੇ ਤਾਂ ਪਹਿਲੀ ਵਾਰ ਟਰਾਈ ਕਰ ਰਿਹਾ ਨਾ ਜੁੱਤੀ ਤਾਂ, ਇਹ ਤਾਂ ਪਹਿਲੀ ਵਾਰ ਟਰਾਈ ਕਰ ਰਿਹਾ ਜੁੱਤੀ ਨਾ। ਅੰਕਲ ਆ ਤਾਂ ਜੀ ਘਬਰਾਉਂਦਾ ਨਹੀਂ ਨੋਕ ਨੂੰ ਦੇਖ ਕੇ। ਆਹ ਫੜੋ। ਹਾਂ, ਮੈਨੂੰ ਨੀ ਵਧੀਆ ਲੱਗੀ। ਮੈਂ ਪਹਿਲਾਂ ਪਾਉਂਦਾ ਹੀ ਮੈਂ ਖੋਸਾ ਸੀਗਾ, ਹੁਣ ਤਾਂ ਖੋਸਾ ਦਾ ਆਪਸ਼ਨ ਤੇ ਜਮਾਂ ਹੀ।
ਪ੍ਰੀਤ ਇੱਕ ਤੂੰ ਤੂੰ ਪ੍ਰੀਤ ਆ ਲੈ ਲਾ।
ਮਾਂ, ਮੈਨੂੰ ਦੋਨਾਂ ਜੁੱਤੀਆਂ ਨਹੀਂ ਪਸੰਦ ਆਈ ਕੋਈ ਵੀ ਇਹਨਾਂ ਚੋਂ।
ਹਾਂ, ਚੱਲ ਫਿਰ ਚੱਲ ਜਿੱਥੋਂ ਲੈ ਕੇ।
ਫਿਰ ਇਹਦੇ ਨਾਲ ਦੀ ਪਾ ਲਾ, ਇਹਦੇ ਨਾਲ ਦੀ ਪਾ ਲਾ, ਕਿੱਡੀ ਸੋਹਣੀ ਜੁੱਤੀ ਯਾਰ ਆਹ ਵਾਲੀ।
ਤੂੰ ਤਾਂ ਹਾਂ ਲੈ ਲਈ ਫਿਰ। ਦਿਖਾਇਓ।
ਕਹਿੰਦੇ ਜੁੱਤੀਆਂ ਦੀ ਆਪਸ਼ਨ ਬਹੁਤ ਆ, ਪਰ ਜੁੱਤੀਆਂ ਨਹੀਂ ਪਸੰਦ ਆ ਰਹੀਆਂ। ਆਹ ਚਾਰ ਜੁੱਤੀਆਂ ਚੋਂ ਵੇਖੋ ਜੇ ਬਾਈ ਨੂੰ ਕੋਈ ਪਸੰਦ ਨਹੀਂ, ਪਰ ਮੈਨੂੰ ਤਾਂ ਮੋਸਟਲੀ ਕੋਈ ਜੁੱਤੀਆਂ ਪਸੰਦ ਇਹਨਾਂ ਚੋਂ। ਹੋਰ ਹੋਰ ਤੇ ਹੋਰ ਕਢਾਈ ਜਾ ਰਹੀ ਹੈ ਜੁੱਤੀ, ਹੋਰ ਤੇ ਹੋਰ ਕਢਾਈ ਜਾ ਰਹੀ ਹੈ। ਮਿਲਦੇ ਆ ਫਿਰ, ਜੁੱਤੀ ਪਸੰਦ ਕਰ ਲਈਏ ਯਾਰ। ਮੇਰਾ ਤਾਂ ਕਨਫਿਊਜ਼ਨ ਹੱਦੋਂ ਜ਼ਿਆਦਾ ਕਨਫਿਊਜ਼ ਹੋ ਜਾਂਦਾ ਮੈਂ, ਹੱਦੋਂ ਜ਼ਿਆਦਾ। ਲਓ ਜੀ, ਡੈਡੀ ਨੇ ਹੋਰਾਂ ਜੁੱਤੀ ਲਈ ਪਰ ਸਾਨੂੰ ਨਹੀਂ ਪਸੰਦ ਆਈ।
ਚੱਲ ਫਿਰ ਐਂ ਕਰ, ਬਾਲਾ ਕਰ ਦੇ, ਇੱਕੀ ਸੌ ਰੁਪਏ ਕਰਾ ਦੇ।
ਉਹ ਦੂਜੇ ਦਾ ਸਵੇਰੇ ਸਵੇਰੇ ਕਰਨਗੇ ਕਰ।
ਉਹ ਹੈ ਨਹੀਂ ਕੁਝ ਵੀ ਹੁਣ ਤਾਂ ਲੰਮਾ ਚੌੜਾ ਕੰਮ ਸਾਰਾ ਸੌ ਰੁਪਏ ਮੇਰੀ ਮੰਨ ਲਿਆ, ਹਜ਼ਾਰ ਛੱਡਤਾ।
ਮਿਲਦੇ ਆ ਜੀ ਕੱਲ ਨੂੰ ਅਗਲੇ ਦਿਨ।
Audio Jungle.
ਲਓ ਜੀ, ਜਲੇਬੀ ਖਾਣ ਲੱਗ ਪਏ ਆ ਆਪਾਂ, ਕਹਿੰਦੇ ਜਲੇਬੀਆਂ
Audio Jungle.
ਗਰਮ ਗਰਮ ਜਲੇਬੀ, ਗਰਮ ਗਰਮ ਜਲੇਬੀ। ਟ੍ਰੈਫਿਕ ਪਤਾ ਨਹੀਂ ਕਾਹਤੋਂ ਲੱਗ ਗਿਆ ਇਹਨਾਂ। ਮੱਖਣ ਕੀ ਹੱਟੀ ਤੇ ਆ ਗਈਆਂ ਜੀ ਤੇ ਜੁੱਤੀ ਲੈਣੀ ਆ। ਮੇਰਾ ਮੱਖਣ, ਮੇਰਾ ਤਾਇਆ, ਤਾਇਆ ਮੇਰਾ।
ਆ ਬੂਬੇ ਆ ਖੰਡ ਆ ਗੇਟ ਲਾ ਲਾ ਖੰਡ ਆ।
ਤੇਰੇ ਕੋਲ ਹੀ ਹੈ ਟਰੈਕਟਰ। ਲੋ ਜੀ, ਸੀਤੇ ਰਾਮ ਦੀ ਹੱਟੀ ਆਪਾਂ ਲੈਣ ਆ ਗਏ ਹਾਂ ਜੁੱਤੀ।
ਬਾਈ ਹੈਪੀ ਨਾਲ ਦੀ ਆ।
ਨਹੀਂ ਜੇ ਇੰਨਾ ਆਪਾਂ ਨੂੰ ਵੈਸੇ ਵਰਕ ਚਾਹੀਦਾ ਨਹੀਂਗਾ। ਬਾਈ ਦੀ ਜੁੱਤੀ ਸਿਲੈਕਟ ਹੋ ਗਈ, ਉਹ ਉਧਰ ਹੋਈ ਜਾਂਦੀ ਆ ਸੈੱਟ ਉਹ।
ਓਏ ਹੋਰੀ ਓਏ ਹੋਰੀ ਹੋਰੀ ਹੋਰੀ।
ਹਾਂ ਹੀ ਦਿਖਾ ਦਿਓ ਪਹਿਲਾਂ, ਹਾਂ ਹੀ ਦਿਖਾ ਦਿਓ।
ਆ ਪਾ ਕੇ ਵੇਖ ਓਏ।
ਮਿਲਦੇ ਫਿਰ ਤੁਹਾਨੂੰ, ਜੁੱਤੀ ਸਿਲੈਕਟ ਕਰ ਲਈਏ। ਲੋ ਜੀ, ਜੁੱਤੀਆਂ ਸਿਲੈਕਟ ਹੋ ਗਈਆਂ ਆਈਆਂ, ਆ ਦੋ ਪਈਆਂ ਆ। ਤੇ ਫਿਰ ਮਿਲਦੇ ਆ ਫਿਰ ਘਰ ਜਾ ਕੇ ਤੁਹਾਨੂੰ ਹਨਾ। ਹੁਣ ਮਾੜਾ ਮੋਟਾ ਛੇ ਛੇ ਦੇ ਰੇਟ ਕਰਵਾਈਏ, ਚੱਲੀਏ। ਲੋ ਜੀ, ਬਸ ਟੈਂਟ ਵਾਲਾ ਨੂੰ ਕਹਿ ਕੇ ਆਏ ਆ ਕਿਉਂਕਿ ਸੁਬਾਹ ਆਪਣੇ ਕੜਾਈ ਚੜ੍ਹਨੀ ਹੈ ਤੇ ਹਲਵਾਈ ਦੇ ਮਤਲਬ ਅਜੇ ਤੱਕ ਆਪਣੇ ਟੈਂਟ ਤੇ ਦੇ ਕੇ ਦੁੱਗੇ ਵੀ ਨਹੀਂ, ਕੁਝ ਵੀ ਨਹੀਂ ਆਇਆ ਸੀ, ਤਾਂ ਕਰਕੇ ਹੁਣੇ ਜਾ ਕੇ ਆਏ ਆ। ਦੁਕਾਨ ਤੇ ਗਏ ਸੀ, ਦੁਕਾਨ ਤੇ ਆਣੀ ਫਿਰ ਕਿਸੇ ਦੇ ਟੈਂਟ ਲਾਈ ਜਾਂਦੀ ਸੀ, ਉੱਥੇ ਜਾ ਕੇ ਆਏ ਆ। ਤੇ ਮੇਰਾ ਅੱਜ ਐਕਸੀਡੈਂਟ ਹੋਇਆ ਨਾ ਸੀ, ਮੇਰਾ ਤੇ ਅਬੂ ਦਾ, ਤੇ ਮਸਾਂ ਬਚੇ। ਬੰਦਾ ਮੂਹਰੇ ਆਈ ਜਾਂਦਾ ਸੀਗਾ, ਪਹਿਲਾਂ ਮੇਨ ਰੋਡ ਤੇ ਅੱਗੇ ਨੂੰ ਗਿਆ, ਫਿਰ ਪੁੱਠੇ ਨੂੰ ਮੁੜ ਕੇ ਆਇਆ, ਮੋਟਰਸਾਈਕਲ ਸਾਰਾ ਇੱਕ ਸੌ ਅੱਸੀ ਘੁੰਮ ਗਿਆ। ਤੇ ਬਸ ਹੁਣ ਆਪਾਂ ਚੱਲਦੇ ਹਾਂ ਫਟਾਫਟ ਘਰੇ।
ਵੈਦਰ ਪੂਰਾ ਘੈਂਟ ਹੋਇਆ ਪਿਆ ਕੰਮ ਮੌਸਮ ਦਾ ਵੀ। ਲੋ ਜੀ, ਟੈਂਟ ਵਾਲਾ ਸਮਾਨ ਹਜੇ ਹੁਣ ਆਇਆ ਵਾ, ਹੁਣ ਆਇਆ ਟੈਂਟ ਵਾਲਾ ਸਮਾਨ ਹਜੇ। ਆ ਸ਼ੰਟੀ ਹੋਰੀ ਹੋਣਾ ਬਈ ਯਾਰ, ਕੰਮ ਕੁਮ ਆ ਕੰਮ ਕੁਮ ਕਰਾਓ ਨਾ ਯਾਰ ਬਈ, ਕੀ ਕਰੀ ਜਾਂਦੇ ਆ?
ਲੈ ਮੈਂ ਇਹਨਾਂ ਲਵਾ ਦੇਣਾ ਹੁਣ ਥੋੜਾ ਥੋੜਾ, ਠੀਕ ਆ। ਆ ਵੀ ਲਵਾਉਣਾ ਮੈਂ ਸਮਾਨ, ਆ ਵੀ ਹੁਣੇ ਲੱਗਦਾ ਹੁਣ ਨਾਲ।
ਮਾ- ਮਾੜਾ ਭਾਬੀ ਜਵਾਕਾਂ ਨੂੰ ਕਹਿ ਦੀ, ਠੀਕ ਆ, ਟੇਬਲ ਟੂਬਲ ਨਾ ਮਰਵਾ ਲੈਣ, ਧੋਣੇ ਵੀ ਪੈਣੇ ਆ।
ਕੋਈ ਨਹੀਂ, ਕੋਈ ਨਹੀਂ। ਠੀਕ ਆ, ਵਧੀਆ ਬਈ। ਹੋਰ
ਉਧਰ ਥੋੜੀ ਸੈਟਿੰਗ ਚੱਲ ਰਹੀ ਆ ਕਿ ਕਿਵੇਂ ਲਾਉਣਾ ਬਾਹਰ ਟੈਂਟ ਵਗੈਰਾ ਲਾਉਣਾ ਨਾ ਸਾਰਾ।
ਆ ਵੜ ਦੋ।
ਰੁਪਈਆ ਖੁੱਲਾ ਮੰਗਾ ਲਿਆ ਉਸਤਾਦ ਪੱਠੇ।
ਰੁਪਈਏ ਪੰਜ ਰੁਪਈਏ ਹੈਗੇ ਯਾਰ ਮੇਰੇ ਕੋਲ, ਖੜ ਜਾ।
ਭਰਾ ਵੀ ਵੀਹ ਲੈ ਲਾ, ਚਲੋ ਖੁੱਲਾ ਨਹੀਂ, ਵੀਹ ਰੱਖ ਲਾ ਤੂੰ।
ਹਾਂ। ਬਸ।
ਵਾਓ,
Very beautiful Babu, very beautiful.
ਲਓ ਜੀ, ਹਲਵਾਈ ਚੱਲ ਗਿਆ ਤੇ ਅੱਜ ਚੱਲੇ ਆ ਸ਼ੂਟ ਕਰਨ, ਜਿਹੜਾ ਆਪਾਂ ਕੁੜੀਆਂ ਵਾਲੇ ਵੱਲੋਂ ਸ਼ੂਟ ਕਰਦੇ ਹੁੰਦੇ ਉਹਦੀ ਉਹਦੀ ਸ਼ੂਟਿੰਗ ਹੈ। ਤੇ ਇੱਧਰ ਚਰਖਾ ਤਿਆਰ ਹੋ ਰਿਹਾ, ਇੱਧਰ ਉਸਤਾਦ ਹੋਣੀ ਤਿਆਰ ਹੋ ਗਿਆ ਸਾਰੇ। ਤੇ ਕੜਾਈ ਚੜ੍ਹ ਗਈ, ਤੁਹਾਨੂੰ ਕੜਾਈ ਦਿਖਾਉਂਦੇ ਆ। I think ਇੱਧਰ ਸ਼ੱਕਰ ਸੁਕਰ ਪਾ ਰਹੇ ਤਿਆਰੀ ਆ ਸਭ ਕੁਛ। ਲੱਡੂਆਂ ਦੀ ਤਿਆਰੀ ਹੋਈ ਜਾਂਦੀ ਆ ਉਧਰ। ਉਹ ਜੀ ਅਗਲੇ ਗੱਡੀ ਦੇ ਟਾਇਰ ਹਵਾ ਨਹੀਂ ਸੀ, ਤਾਂ ਕਰਕੇ ਹਵਾ ਪੰਪ ਨਾਲ ਹਵਾ ਭਰ ਰਹੇ ਆ।
ਚਾਰ ਪੰਜ ਬਸ ਉਹੀ ਹੈ ਸਪੈਲਿੰਗ ਤੁਸੀਂ ਰੱਖਿਓ ਜੇ ਕੋਈ ਵਧੀਆ ਜੇ ਨਾ
ਕਹਿੰਦੇ ਚੈੱਕ ਕਰੋ।
ਚੈੱਕ ਸਵਾਹ ਕਰੋ, ਸਾਹ ਹੀ ਨਹੀਂ ਸਾਹ ਨਹੀਂ ਆਈ ਜਾਂਦਾ।
ਤਾਏ ਤੇ ਗਾੜੀ ਹਾਂ।
ਸਾਹ ਨਹੀਂ ਆਈ ਜਾਂਦਾ।
ਉਹ ਥੱਲੇ ਲੱਗਿਆ ਪਿਆ ਨਾਲ ਢਿੱਡ ਦੇ।
ਠੀਕ
ਕਹਿੰਦੇ ਚਰਖਾ ਬਹੁਤ ਹਵਾ।
ਉਹ ਉਹ ਹੋ ਗੁੱਲੂ ਹੁਣ ਜਾਲੀ ਚ ਲੈ।
ਠੀਕ ਸੇਮ ਕੱਢ ਲਿਆ।
ਵੈਰੀ ਬੋਰਿੰਗ, ਬਹੁਤ ਜ਼ਿਆਦਾ ਬੋਰ ਹੋ ਰਹੇ ਆ। ਇਹ ਅੰਗਰੇਜ਼ਾਂ ਦੀ ਪੁਰਾਣੀ ਲੋਕੇਸ਼ਨ ਆ, ਥਾਣਾ ਸੀ ਇਹ ਪਹਿਲਾਂ। ਉਹ ਬਾਪੂ ਜੀ ਤੋਂ ਜਾਣਦੇ, ਬਾਪੂ ਜੀ ਇਹ ਪਹਿਲਾਂ ਕੀ ਸੀਗਾ?
ਇਹ ਕੋਠੀ ਸੀ ਪਹਿਲਾਂ।
ਆਹਾ, ਕਿੰਨਾ ਅੰਗਰੇਜ਼ਾਂ ਦੀ?
ਹੂੰ। ਨਾ, ਆਪਣੇ ਪੰਜਾਬੀਆਂ ਦੀ ਸੀ।
ਗਲਤੀ ਹੋ ਗਈ, ਇਹ ਕੋਠੀ ਸੀਗੀ, ਥਾਣਾ ਨਹੀਂ ਸੀਗਾ।
ਗਲਤੀ ਸੇ ਮਿਸਟੇਕ ਹੋ ਗਈ। ਮੈਂ ਰਹਿੰਦਾ ਸੀ ਕੋਈ ਇੱਥੇ?
ਆ ਕੀ ਹੈ? ਪਕੌੜੇ ਆ?
ਇੱਥੇ ਰਹਿੰਦੇ ਸੀ ਪਹਿਲਾਂ, ਬ- ਮਾਲੀ ਰਹਿੰਦੇ ਸੀ।
ਐ ਨਹੀਂ ਸੋਚਿਆ ਸੀ ਵੱਟਾਂ ਦੇ ਵਿੱਚ। ਪਕੌੜੇ ਆ, ਪਕੌੜੇ।
ਜਿਹੜਾ ਉਹ ਕਮਰਾ ਹੈ, ਉਹ ਤਾਂ ਤਾਰ ਬਾਬੂ ਦਾ ਸੀਗਾ ਵੀ ਕੋਠੀਓਂ ਬੰਦ ਕਰਾਉਣਾ ਵੀ ਨਹਿਰ
ਜੁੱਤੀ ਆ। ਪਕੌੜੇ ਆ।
ਹਾਂ
ਵੀ ਉੱਥੇ ਜਾਂਦੇ ਹੁੰਦੇ ਸੀ ਟੈਲੀਫੋਨ, ਇਹ ਬੰਦ ਕਰਾਉਣੀ ਚਲਾਉਣੀ ਇਹਦੇ ਵੱਸ ਹੁੰਦਾ ਸੀਗਾ। ਇੱਥੇ ਮਾਲੀ ਰਹਿੰਦਾ ਹੁੰਦਾ ਸੀ। ਇੱਥੇ ਜਿਹੜੇ ਮਤਲਬ ਵੀ ਸਫਾਈ ਸਫੂਈ ਕਰਦੇ ਉਹ ਰਹਿੰਦੇ ਹੁੰਦੇ ਸੀਗੇ। ਆ ਮਗਰ ਵੀ ਉੱਥੇ ਰਹਿੰਦੇ ਹੁੰਦੇ ਸੀਗੇ ਉਹ।
ਜੀ। ਨਹੀਂ ਨਹੀਂ, ਮੈਂ ਸੁਣਿਆ ਕਿ ਪਹਿਲਾਂ ਅੰਗਰੇਜ਼ਾਂ ਦਾ ਥਾਣਾ ਹੁੰਦਾ ਸੀ।
ਇਹ ਅ, ਹੈ ਤਾਂ ਅੰਗਰੇਜ਼ਾਂ ਵੇਲੇ ਦੀਆਂ ਇਹ।
ਹਾਏ, ਹੁਣ ਗਿੰਨੀ ਦੇ ਵੇਖੀ ਮੂੰਹ ਭਾਂਦੇ ਆਏ ਹਾਏ। ਇਹ ਪਰਮਾਤਮਾ ਮਿੱਟੀ ਕਿਤੇ ਹੋਰ ਜਾਣ ਮਿੱਟੀ ਸਾਰੀ ਸਿਰ।
ਲੋ ਜੀ, ਆਪਾਂ ਖਾਣ ਪੀਣ ਨੂੰ ਸਮਾਨ ਲਿੱਤਾ ਗਾ ਤੇ ਉੱਥੇ ਸ਼ੂਟ ਤੇ
ਨਹੀਂ, ਆ ਕੀ ਲਿਆ? ਸਮਾਨ ਸਾਰਾ ਲਿਆ ਹੈ? ਰੰਗ
ਰੰਗ ਮਿਲੇ ਨਹੀਂ। ਹੁਣ ਚੱਲਦੇ ਆਪਾਂ ਅਗਲੀ ਆਪਣੀ ਡੈਸਟੀਨੇਸ਼ਨ ਤੇ, ਅਗਲੀ ਲੋਕੇਸ਼ਨ ਤੇ ਜਾ ਰਹੇ ਹਾਂ ਆਪਾਂ।
ਡੀਜ਼ਲ।
ਕੀ ਮਾਹੌਲ ਆ? ਮਾਹੌਲ ਪੂਰਾ ਬੇਬੇ।
ਹਾਏ ਨੀ ਮੈਂ
ਲਓ ਜੀ, ਚੈੱਕ ਕਰੋ, ਕਹਿੰਦੇ ਰੋਟੀ ਕਿੱਦਾਂ ਖਾਧੀ ਜਾ ਰਹੀ ਆ।
ਘਰੇ ਪਤਾ ਕਿੱਡਾ ਖਲਿਆਰਾ ਪਿਆ ਪਿਆ ਆਪਣੇ ਦੁੱਧ ਫਾਲਤੂ ਪਤਾ ਹੀ ਆ।
ਕਹਿੰਦੇ ਮੋਟਰ ਤੇ ਰੋਟੀ ਖਾਧੀ ਜਾ ਰਹੀ ਹੈ ਜਿੱਥੇ ਸ਼ੂਟ ਚੱਲ ਰਿਹਾ।
ਆਈ ਰੋਟੀ। ਇਹ ਰੋਟੀ ਸਾਰੀ ਵੀਰੇ ਨੂੰ ਬਹੁਤ ਵਾਧੂ ਮਸਲੇ ਹੁੰਦੇ ਸੀ, ਫਿਰ ਮੈਂ ਉਹਨੂੰ ਪਹਿਲਾਂ ਘਬਰਾ।
ਮਾਮੀ, ਲੱਡੂ ਬਣ ਗਏ ਆਪਣੇ ਵਿਆਹ ਵਾਲੇ।
ਇਹਨਾਂ ਲੋਚ ਫਲਾ ਕੇ ਫੜਾਤਾ।
Audio Jungle. ਯਾਰ ਤੇਰਾ ਯਾਰ ਕੀ ਗੰਦ ਪਾਇਆ।
ਰੁਕ ਜਾ, ਗਾਣਾ ਲਾ ਲੈਂਦੇ ਫਿਰ।
ਬਿਹਾਈਂਡ ਦਾ ਸੀਨ ਦੇਖੋ ਕਿਆ ਨਿਕਲਤਾ ਹੈ। ਛੜਿਆਂ ਦਾ ਟੋਲਾ ਵੀ ਵਾਹ, ਛੜਿਆਂ ਦਾ ਟੋਲਾ। ਉਹ ਉੜਦੀ ਰਹਿੰਦੀ ਆ।
ਚਲੋ ਹੱਲਾ ਬੋਲੀਏ।
ਹਾਏ ਵੇ ਖੋਲ
ਲਓ ਜੀ
ਚੰਦਰੇ ਮੂੰਹ ਆਏ ਖੋਲ ਦੇ।
ਭਈਆ ਵੀ ਖੋਲੀ। ਚਲੋ ਜੀ, ਅਗਾਓ ਯਾਰ,
ਨਹੀਂ ਝਾਕੀਆਂ ਨਾ ਆਪਣੇ ਵੇਖ ਵੇਖ।
ਖੋਲੀ ਨਹੀਂ ਰਹੀ ਗੱਡੀ।
ਚੱਲ ਬੈਠੋ।
ਖੋਲ ਗੱਡੀ, ਖੋਲੀ ਗੱਡੀ।
ਚਲੋ ਮਾੜਾ ਛੇ।
ਬਾਈ ਅੰਦਰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਐ ਤਾਂ ਕੋਈ ਵੀ ਨਹੀਂ ਗਿਆ ਹੁਣ ਇੰਨਾ ਗੰਦ ਪਾ।
ਮਾੜਾ ਮਾੜਾ ਇਹਨੂੰ।
ਟੋਪ ਟੋਪੀ ਲੈ ਲੈ, ਗੁੱਤ ਦੀ ਲਕੋਲਾ, ਤੂੰ ਵੀ ਬਹਿ ਜਾ, ਆ ਜਾ।
ਸੱਚੀ ਲੈ ਚੱਲੋ ਯਾਰ, ਸੱਚੀ ਆਈ ਚੱਲ ਵੜਦੀ, ਕੁਛ ਨਹੀਂ ਹੁੰਦਾ, ਲੈ ਚੱਲੋ, ਪੱਕੀ ਗੱਲ।
ਚੱਲ ਆ ਜਾ। ਆ ਜਾ, ਆ ਜਾ।
ਹਾਂ, ਆ ਗਈ।
ਚੱਲ।
ਸੱਚੀ ਲੈ ਚੱਲ ਬਈ, ਵੇਖੀ ਜਾਊਗੀ।
ਸੱਚੀ ਲੈ ਕੇ ਚੱਲੋ ਫਿਰ ਜਾਂ ਤਾਂ।
ਲੋ, ਸਾਢੇ ਛੇ ਦੇਣ ਆਏ ਆ, ਸਾਢੇ ਸਾਢੇ ਛੇ ਨਹੀਂ, ਸਾਢੇ ਛੇ ਦੇਣ ਆਏ ਆ ਤੇ ਫਰੂਟ ਲਿੱਤਾ ਜਾ ਰਿਹਾ ਆ। ਮਠਿਆਈ ਆਪਾਂ ਲੈ ਲਈ ਆ।
ਕਿੰਨੇ ਹੋ ਗਏ?
ਤੇ ਬਸ ਹੁਣ ਆਪਾਂ ਜਾਣਾ ਤੇ ਥੋੜਾ ਬਹੁਤਾ ਸਮਾਨ ਲੈਣਾਗਾ, ਫੇਸ਼ੀਅਲ ਵਗੈਰਾ ਦੀ ਕਿੱਟ ਲੈਣੀ ਹੈਗੀ ਬਾਈ ਹੋਰਾਂ ਵਾਸਤੇ।
ਨੱਬੇ
ਤੇ ਚਲੋ ਫਿਰ ਆਪਾਂ ਕੁਛ ਖਾਣਾ ਤੇ ਇੱਕ ਗੁਰਨਜ਼ਰ ਨੂੰ ਲੈ ਕੇ ਆਉਣਾ, ਗੁਰਨਜ਼ਰ ਨੇ ਰਹਿਣ ਆਉਣਾ, ਗੁਰਨਜ਼ਰ ਨੇ ਰਹਿਣ ਆਉਣਾ ਤੇ ਉਹਨੂੰ ਲੈ ਕੇ ਆਉਣਾਗਾ।
ਚਾਰ ਸੌ ਨੱਬੇ ਹੋ ਗਏ।
ਜਾਂ ਮੈਨੂੰ ਫੜਾ ਦੇ।
ਕੁਛ ਨਹੀਂ ਹੁੰਦਾ। ਗਿੰਨੀ ਕੋਲ ਨੌ ਇੱਕ ਦੋ ਨੌ ਚਲ ਨੌ ਹੋ ਨੌ ਕਰ ਲੋ, ਕੋਈ ਨਹੀਂ
ਕਰ ਲੋ ਭੈਣੇ, ਨਾ ਕਰ ਲੋ, ਉਹਨੂੰ ਹੀ ਲਾ ਲਓ। ਨੌ ਕਰ ਨੌ ਕਰ ਲੋ, ਨੌ।
ਅਮਨ ਸਾਰੀਆਂ ਤੂੰ ਬੰਦ ਬਣਾ ਦੇ ਮੇਰੇ ਗੁੜ ਦੇ ਵਾਲਿਆ।
ਸਾਰੇ ਆਰਾਮ ਨਾਲ ਹੋ ਗਈਆਂ ਨੌ ਪੂਰੀਆਂ।
ਇੱਕ ਵਾਰੀ
ਚਲੋ
ਖਿਲਾਰਨੇ ਤੇ ਕੀ ਤੂੰ ਪਤਾ ਉਹਨੂੰ ਹੱਥ ਵੀ ਪਾਉ ਮੁੱਠੀ ਨੂੰ।
ਹੈ।
ਚੱਕੀ ਨੂੰ ਹੱਥ ਪਾ।
ਪਹਿਲਾਂ ਗਿੰਨੀ ਤੂੰ ਪਾ, ਪਹਿਲਾਂ ਗਿੰਨੀ ਤੂੰ ਪਾ।
ਪਾ ਜਿਹੜਾ ਤੇਰਾ ਸਹੀ ਹੱਥ।
ਪਹਿਲਾਂ ਤੁਸੀਂ ਨਿੱਕੀ ਵਾਰੀ ਪਾਉਣਾ
ਆਹੋ।
ਗੇੜਾ ਗੇੜਾ ਸਿੱਧਾ ਹੀ ਲਿਆਉਣਾ ਚੰਗਾ।
ਸਾਰਾ ਚੱਕੀ ਭਰ, ਚੱਕੀ ਭਰ ਲੋ ਆ ਇੱਕੇ ਵਾਰੀ।
ਹਾਂ, ਭਰ ਲਓ, ਇੱਕ ਵਾਰੀ ਭਰ ਲਓ।
ਥੋੜਾ ਥੋੜਾ ਪਾਈ।
ਇੱਕੇ ਜਣੀ ਭਰ ਲੋ, ਭਲਾ ਉੱਤੇ ਡਿੱਗ ਪੈਣ।
ਹਾਂ, ਪੰਜ ਪੰਜ ਵਾਰੀ ਪਾ ਲਓ।
ਡਿੱਗੀ ਜਾਣਾ, ਡਿੱਗੀ ਜਾਣੀ, ਇੱਕੇ ਵਾਰੀ ਫੇਰ।
ਕੋਟ ਹੋ ਕੇ ਪਾ ਦੇ ਉਹਨੂੰ।
ਹੌਲੀ ਥੋੜਾ ਥੋੜਾ ਪਾਉਣਾ, ਤੁਸੀਂ ਉੱਠ ਕੇ ਪਾ ਲਿਓ ਨੂਰ, ਉੱਠ ਕੇ ਪਾ ਦੋ ਦੋ ਦਾਣੇ ਪਾਉਣੇ ਇਹਨਾਂ ਨੇ ਨਹੀਂ ਪਾਉਣੇ।
ਹਾਂ, ਪਾ ਦੇ, ਪਾ ਦੇ ਮੁੱਠੀਆਂ ਭਰ ਕੇ, ਕੁਝ ਨਹੀਂ ਤਾਂ ਪੰਜ ਪਾ ਦੇ।
ਸਾਰੇ ਪਾਉਣੇ ਆਪਾਂ ਇਹ।
ਸਾਰੀਆਂ ਜਾਣੀਆਂ ਨੇ ਪਾਉਣੇ ਚੰਗਾ।
ਮੈਨੂੰ ਕਿਹਾ ਆਉਣ ਕਰਕੇ ਫੜਾਈਏ।
ਆ ਵੇਖਾਂ, ਜਿਹਨਾਂ ਦਾ ਦਿਮਾਗ ਆ ਉਹਨਾਂ ਦਾ ਵਰਤ ਲੈਂਦੀ ਆ।
ਤੇ ਤੁਸੀਂ ਤਾਂ ਮੈਨੂੰ ਕਿਹਾ। ਹੁਣ ਮੈਂ ਬਸ ਬੁੱਢਾ ਦਾ ਵਿਆਹ ਹੋਇਆ ਹੋਰ।
ਝੋਲੀ ਵਾਲੇ ਚੋਂ, ਝੋਲੀ ਵਾਲੇ ਚ, ਹਾਂ, ਐ ਇਹਨੂੰ ਕਿਹੜਾ ਝੋਲੀ ਵਾਲੇ ਚੋਂ
ਉੱਠੀ ਫਿਰਦੀ ਫੇਰ ਨਹੀਂ ਹੁੰਦੀ ਚੱਕੀ। ਹਾਂ, ਆਪਦੇ ਚਲਾ ਲੈਂਦੀ ਹੈ ਕੰਮ।
ਪੰਜ ਜਣੀ ਜਠਾ ਦੇ।
ਇਹ ਤਾਂ ਖਵਾਈਏ ਇਹਨੂੰ ਤਾਂ। ਆਪਦੇ ਵਾਸਤੇ ਵੀ ਰੱਖਣੀਆਂ। ਇਹਨੂੰ ਕੋਈ ਹਲਾਉਣਾ ਤੇ ਚੱਕੀ ਜੀ ਨੂੰ। ਨਹੀਂ ਨਹੀਂ, ਇੱਥੇ ਕੋਈ ਨਹੀਂ ਹਲਾਉਂਦਾ। ਅੰਜੂ ਵਾਲੇ ਪੈਸੇ ਵਾਲੇ ਮੰਗਦੇ ਹਾਲਰ ਨਾ।
ਲਓ ਜੀ, ਰਿਸ਼ਤੇਦਾਰਾਂ ਨੂੰ ਲੈ ਕੇ ਜਾ ਰਿਹਾ ਟਰੱਕ ਤੇ ਪੂਰੇ ਫੁੱਲ ਤਾਂ। ਲਓ ਜੀ, ਸਾਊਂਡ ਚੱਕ ਲਿਆ ਹੈਗਾ J B L ਦਾ ਆਪਾਂ ਤੇ ਰਿਸ਼ਤੇਦਾਰਾਂ ਨੂੰ ਆਪਾਂ ਲੈ ਚੱਲੇ ਆ। ਆਹ ਫੜੋ ਤੇ ਆਪਾਂ ਆਏ ਸੀ ਟਰੈਕਟਰ ਤੇ। ਸਾਲੇ ਦਾ ਹੀ ਪੰਗਾ, ਵਾਰੀ ਵਾਰੀ ਸਟਾਰਟ ਤੇ ਵਾਰੀ ਵਾਰੀ ਠੱਕ ਠੱਕ ਕਰਵਾਓ। ਅੱਗੇ ਪਿੱਛੇ ਦੀ ਮੱਤ ਬਾਈ ਕਦੇ ਸੁੱਚ ਲਾ ਕੇ ਨਹੀਂ ਛੱਡਣੀ, ਠੀਕ ਆ? ਤੇ ਆਹ ਫੜ ਤੇ ਆਪਾਂ ਚੱਲਦੇ ਆ।
ਇੱਧਰ ਨੂੰ ਝਾਕ ਲਾ।
ਚੱਲ ਬਈ ਆਉਂਗੇ। ਇਹ ਵੀ ਸਹੀ ਲੱਗਦੀ ਹੈ ਨਾ ਨੀਵੀਆਂ।
Audio Jungle.
Audio Jungle.
ਅਰੇ ਵੇਖੋ ਕਿਤੇ ਕੈਮਰੇ ਵੱਲ। ਚਾਰ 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 ਥ੍ਰੀ। ਹੱਸੋ।
ਚੱਲ ਚੱਲ ਰਾਗੀ ਨੇ।
ਨਾਨਕਿਆਂ ਦੀ ਐਂਟਰੀ ਹੋ ਗਈ ਆ।
ਨਹੀਂ ਮੰਨਾਂਗਾ ਕਿਉਂ?
ਕੋਠੇ ਚੜ ਜਾ।